A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ।
ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ, ਜੈ ਖਾਟੂ ਸ਼ਾਮ ਜੀ ਕੀ ਜੈ।
ਖਾਟੂ ਸ਼ਾਮ ਦੀ ਯਾਤਰਾ ਤੇ ਜਾ ਰਹੇ ਹੋ, ਪਹਿਲਾਂ ਗਏ ਆ?
ਮੇਰਾ ਮਿਸ ਹੋ ਗਿਆ।
ਮਿਸ ਹੋ ਗਿਆ, ਕਿਉਂ?
ਹਾਂ, ਪਹਿਲਾਂ ਗਈ ਹਾਂ।
ਪਹਿਲਾਂ ਗਏ ਆ?
ਹਾਂ।
ਤੇ ਅੱਜ ਨਹੀਂ ਜਾ ਰਹੇ ਹੈਗੇ?
ਨਹੀਂ, ਅੱਜ ਨਾ ਥੋੜੀ ਜਿਹੀ ਪ੍ਰੋਬਲਮ ਆ ਗਈ, ਜਾ ਨਹੀਂ ਰਹੀ।
ਸੋ ਸੰਗਤ ਦੇਖ ਕੇ ਜਾਂਦੀ ਤੇ ਦਿਲ ਵਿੱਚ ਹੌਲ ਤਾਂ ਪੈਂਦੇ ਹੋਣੇ ਆ ਨਾ?
ਕੁਛ ਕੁਛ ਹੁੰਦਾ।
ਹੁੰਦਾ ਹੈ ਨਾ ਜੀ। ਸੋ ਕੋਈ ਗੱਲ ਨਹੀਂ।
ਬਿਲਕੁਲ ਹੁੰਦਾ।
ਸੋ
ਚਲੋ ਫੇਰ ਬੁਲਾਉਣਗੇ, ਸ਼ਾਇਦ ਇਹੀ ਹੁਕਮ ਸੀਗਾ ਹਨਾ। ਕੋਈ ਗੱਲ ਨਹੀਂ, ਜਾਵਾਂਗੇ ਫੇਰ।
ਸ਼ਾਮ ਜੀ ਦਾ ਹੁਕਮ ਹੈ।
ਸ਼ਾਮ ਜੀ ਨੇ ਹਜੇ ਡਿਊਟੀ ਇੱਥੇ ਲਾਈ ਹੈ।
ਹਾਂਜੀ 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 ਸੋ ਤੁਸੀਂ ਕੀ ਕਹੋਗੇ ਯਾਤਰਾ ਜਾ ਕੇ?
ਹਾਂਜੀ।
ਮੈਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਕਹੂੰਗੀ ਵੀ ਮੈਂ ਦੂਜੀ ਵਾਰ ਚੱਲੀ ਹਾਂ, ਬਹੁਤ ਵਧੀਆ ਲੱਗਦਾ ਉੱਥੇ, ਸਾਰੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ। ਤੇ ਮਤਲਬ ਕਿ ਪਹਿਲੀ ਵਾਰ ਮੈਂ ਗਈ ਸੀ, ਬਹੁਤ ਐਕਸਾਈਟਮੈਂਟ ਸੀ ਮੈਨੂੰ ਵੀ, ਆਏ ਸੀ ਪਤਾ ਨਹੀਂ ਕਿਹੜੇ ਗੁਰੂ ਨੇ, ਸਾਨੂੰ ਇਸ ਬਾਰੇ ਨੌਲੇਜ ਨਹੀਂ ਸੀ। ਪਰ ਹੁਣ ਐਦਾਂ ਲੱਗਦਾ ਵੀ ਦਿਲ ਕਰਦਾ ਵੀ ਅਸੀਂ ਉੱਥੇ ਬਾਰ-ਬਾਰ ਜਾਈਏ, ਵੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਮੇਰੀ ਟੱਚਵੁੱਡ ਬਹੁਤ ਕੰਮ ਸਹੀ ਹੋਏ ਨੇ, ਮੈਂ ਦੂਜੀ ਵਾਰ ਤਾਂ ਚੱਲੀ ਹਾਂ। ਬਾਬਾ ਜੀ ਦੀ ਬਹੁਤ ਮਿਹਰ ਹੈ।
ਅੱਗੇ ਵੀ ਸਾਰੇ ਸਹੀ ਹੋਣਗੇ।
ਹਾਂਜੀ, ਸਭ ਦਾ ਭਲਾ ਕਰਨ ਉਹ। ਹਾਂਜੀ ਹਾਂਜੀ, ਖਾਟੂ ਸ਼ਾਮ ਕੀ ਜੈ।
ਹਰ ਇੱਕ ਸਹਾਰੇ।
ਹਾਂਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਸ਼ਾਮ।
ਸੋ ਖਾਟੂ ਸ਼ਾਮ ਦੇ ਯਾਤਰਾ ਜਾ ਰਹੀ ਹੈ, 11ਵੀਂ ਬੱਸ ਯਾਤਰਾ ਜਾ ਰਹੀ ਹੈ। ਸੋ ਕੀ ਕਹਿਣਾ ਤੁਹਾਡਾ, ਤੁਸੀਂ ਪਹਿਲਾਂ ਵੀ ਯਾਤਰਾਵਾਂ ਕੀਤੀਆਂ ਨੇ?
ਪਹਿਲਾਂ ਤਾਂ ਜੀ ਆਪਣਾ ਇਹ DHIMAN CHANNEL ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਕਿ ਵੀ ਘਰ ਬੈਠੇ ਹੀ ਸਾਰਿਆਂ ਨੂੰ ਆਪਣੇ ਲਾਈਵ ਦਰਸ਼ਨ ਦੇ ਦਿੰਦੇ ਨੇ। ਔਰ ਖਾਟੂ ਸ਼ਾਮ ਜੀ ਬਾਬਾ ਜੀ ਨੇ ਤਾਂ ਇੱਦਾਂ ਦੀ ਸਾਡੀ ਬਾਂਹ ਫੜੀ ਹੈ ਕਿ ਵੀ ਮੈਂ ਹੀ 3-4 ਵਾਰ ਇਹਨਾਂ ਦੀ ਯਾਤਰਾ 'ਚ ਜਾ ਆਈ ਹਾਂ ਜੀ। ਤੇ ਬਹੁਤ ਹੀ ਵਧੀਆ ਲੱਗਦਾ, ਬਹੁਤ ਹੀ ਆਨੰਦ ਆਉਂਦਾ ਜੀ। ਔਰ ਸਿਸਟਮ ਹੀ ਇੰਨਾ ਅੱਛਾ ਇਹਨਾਂ ਦਾ ਕਿ ਵੀ ਖਾਣ ਪੀਣ ਤੋਂ ਲੈ ਕੇ ਰਹਿਣ ਸਹਿਣ ਦਾ ਜੀ ਕੋਈ ਟੈਨਸ਼ਨ ਨਹੀਂ, ਬਸ ਇੱਕ ਵਾਰ ਬੱਸ 'ਚ ਬੈਠ ਜਾਣਾ ਜੀ, ਬਾਕੀ ਸਾਰਾ ਕੁਝ ਆਪੇ ਬਾਬਾ ਜੀ ਕਰਾਈ ਜਾਂਦੇ ਜੀ।
ਜੈ ਸ਼੍ਰੀ ਜੀ, ਰਾਧੇ ਰਾਧੇ।
ਜੈ ਸ਼੍ਰੀ ਸ਼ਾਮ ਜੀ।
ਰਾਧੇ ਰਾਧੇ
ਜੀ। ਸੋ ਖਾਟੂ ਸ਼ਾਮ ਦੇ ਯਾਤਰਾ ਜਾ ਰਹੀ ਹੈ, ਤੁਸੀਂ ਪਹਿਲੀ ਵਾਰ ਚੱਲੇ ਆ?
ਹਾਂਜੀ, ਪਹਿਲੀ ਵਾਰ।
ਪਹਿਲੀ ਵਾਰ ਚੱਲੇ ਆ। ਪਹਿਲਾਂ ਕਦੇ ਗਏ ਆ ਕਿਸੇ ਹੋਰ, ਕੋਈ ਹੋਰ ਯਾਤਰਾ ਕਰੀ ਹੋਣੀ ਆ?
ਐ ਤਾਂ ਕਰਦੇ ਹੀ ਰਹਿੰਦੇ, ਖਾਟੂ ਸ਼ਾਮ ਦੀ ਪਹਿਲੀ ਵਾਰੀ ਚਾਹ।
ਖਾਟੂ ਸ਼ਾਮ ਦੀ ਪਹਿਲੀ ਵਾਰ।
ਹਾਂਜੀ।
ਸੋ ਕਿਵੇਂ ਲੱਗ ਰਿਹਾ ਵੀ ਸੰਗਤ ਦੇ ਨਾਲ ਜਿਹੜਾ ਜਾਣਾ?
ਬਹੁਤ ਚੰਗਾ ਲੱਗਦਾ ਹੈ, ਬਹੁਤ ਵਧੀਆ। ਹਾਂਜੀ ਹਾਂਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਰਾਮ।
ਰਾਧੇ ਰਾਧੇ ਸ਼ਾਮ।
ਰਾਧੇ ਰਾਧੇ। ਰਾਧੇ ਸ਼ਾਮ।
ਬੋਲ ਖਾਟੂ ਨਰੇਸ਼ ਕੀ।
ਬੋਲ ਖਾਟੂ ਨਰੇਸ਼ ਕੀ ਜੈ।
ਸੋ ਖਾਟੂ ਸ਼ਾਮ ਦੀ ਯਾਤਰਾ ਜਾ ਰਹੀ ਹੈ, 11ਵੀਂ ਬੱਸ ਯਾਤਰਾ, 10 ਯਾਤਰਾਵਾਂ ਪਹਿਲਾਂ ਇਹ ਲਿਜਾ ਚੁੱਕੇ ਆ। ਸੋ ਤੁਸੀਂ ਪਹਿਲੀ ਵਾਰ ਚੱਲੇ ਹੋ?
ਨਹੀਂ ਜੀ, ਮੈਂ ਚੱਲੀ ਦੂਜੀ ਵਾਰ ਆ, ਇਹ ਬੱਸ ਵਿੱਚ ਪਹਿਲੀ ਵਾਰ ਚੱਲੇ ਆ।
ਬੱਸ ਵਿੱਚ ਪਹਿਲੀ ਵਾਰ ਚੱਲੇ ਹੋ?
ਹਾਂਜੀ।
ਪਹਿਲਾਂ ਤੁਸੀਂ ਪਰਿਵਾਰ ਦੇ ਨਾਲ ਗਏ ਹੋ?
ਹਾਂਜੀ, ਮੇਰੀ ਹੋਰ ਫਰੈਂਡ ਸੀ, ਮੇਰੇ ਪਰਿਵਾਰ ਸੀ, ਮੇਰੇ ਰਿਸ਼ਤੇਦਾਰ ਸੀ, ਇਕੱਠੇ ਹੋ ਕੇ ਤਾਂ ਗਏ ਸੀ ਅਸੀਂ। ਤੇ ਹੁਣ ਅਸੀਂ ਪਹਿਲੀ ਵਾਰ ਚੱਲੇ ਆ।
ਸੋ ਜਿਹੜਾ ਸੰਗਤ ਦੇ ਨਾਲ ਜਾਣਾ ਇਹ ਇੱਕ ਅਲੱਗ ਹੀ ਵੱਖਰਾ ਹੀ ਨਜ਼ਾਰਾ ਹੁੰਦਾ।
ਹਾਂਜੀ ਹਾਂ, ਇਹ ਅਲੱਗ ਹੀ ਆ। ਹੁਣ ਮੇਰੀਆਂ ਭੈਣਾਂ ਚੱਲੀਆਂ ਮੇਰੇ ਨਾਲ, ਇਹ ਮੇਰੇ ਸਿਸਟਰ ਆ।
ਜੀ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਇਹ ਕੀਰਤਨ ਕਰਦੇ ਜਾਓਗੇ ਜੀ?
ਹਾਂਜੀ ਹਾਂਜੀ, ਪੂਰਾ ਵਾਹਿਗੁਰੂ, ਪੂਰੇ ਆਪਣੇ ਖਾਟੂ ਸ਼ਾਮ ਜੀ ਦਾ ਨਾਮ ਜਪਦੇ ਜਾਵਾਂਗੇ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਜਸਵਿੰਦਰ ਕੌਰ।
ਤੁਸੀਂ ਕਿੱਥੋਂ ਆਏ?
ਅਸੀਂ ਖਾਨਪੁਰ ਤੋਂ ਆਏ, ਖਰੜ ਦੇ ਕੋਲ ਤੋਂ।
ਜੀ।
ਹਾਂਜੀ।
ਤੁਸੀਂ ਪਹਿਲੀ ਵਾਰ ਚੱਲੇ ਆ?
ਹਾਂਜੀ, ਅਸੀਂ ਪਹਿਲੀ ਵਾਰ ਚੱਲੇ ਹਾਂ।
ਜੀ।
ਸੋ ਪਹਿਲਾਂ ਹੋਰ ਧਾਮ ਤਾਂ ਗਏ ਹੋਣੇ ਆ?
ਤੇ ਆਮ ਤਾਂ ਜਾਂਦੇ ਰਹਿੰਦੇ ਆ, ਲੇਕਿਨ ਖਾਟੂ ਸਾਹਿਬ ਬਾਬਾ ਜੀ ਦੇ ਪਹਿਲੇ ਵਾਰ ਚੱਲੇ ਆ।
ਖਾਟੂ ਸ਼ਾਮ ਪਹਿਲੀ ਵਾਰ।
ਹਾਂਜੀ, ਬਹੁਤ ਅੱਛਾ ਲੱਗਿਆ। ਭੈਣ ਮੇਰੀ ਲੈ ਕੇ ਚੱਲੀ ਆ ਮੈਨੂੰ ਨਾਲ। ਇਹਨਾਂ ਦੇ ਕਹਿਣ ਨਾਲ, ਮੈਨੂੰ ਤਾਂ ਨਹੀਂ ਸੀ ਪਤਾ ਕਿ ਜਾ ਰਹੀ ਬੱਸ, ਇਹਨਾਂ ਕਰਕੇ ਮੈਨੂੰ ਮੈਸੇਜ ਗਿਆ ਤੇ ਆਪਾਂ ਜਾ ਰਹੇ ਹਾਂ। ਬਹੁਤ ਖੁਸ਼ੀ ਮਿਲੀ, ਬਹੁਤ ਸੰਗਤ ਜਾ ਰਹੀ ਹੈ, ਬਹੁਤ ਅੱਛਾ ਲੱਗਿਆ, ਬਹੁਤ ਜ਼ਿਆਦਾ ਮਨ ਸਕੂਨ ਮਿਲਿਆ ਕਿ
ਵਾਹ ਜੀ ਵਾਹ। ਸੋ ਸਾਡੀਆਂ ਵੀ ਦੁਆਵਾਂ ਇਹ ਯਾਤਰਾ ਤੁਹਾਡੀ ਸਫਲ ਰਹੇ।
ਹਾਂਜੀ, ਬਾਬਾ ਸਾਹਿਬ ਦੇ
ਦੇਖੋ ਜੀ, ਬਿਨਾਂ ਹੁਕਮ ਦੇ ਕੁਝ ਵੀ ਨਹੀਂ ਹੋ ਸਕਦਾ। ਉਹਨਾਂ ਨੇ ਸਾਨੂੰ ਬੁਲਾਇਆ, ਅਸੀਂ ਚੱਲੇ ਆ ਜੀ, ਹਨਾ। ਉਹਨਾਂ ਦੇ ਆਸ਼ੀਰਵਾਦ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਜੀ।
ਬਿਲਕੁਲ ਜੀ।
ਬਹੁਤ ਖੁਸ਼ੀ ਮਿਲੀ ਆ, ਬਹੁਤ ਚੰਗਾ ਲੱਗਿਆ। ਬਸ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਮਹਾਰਾਜ ਸਭ ਦੀ ਯਾਤਰਾ ਸਫਲ ਕਰੇ। ਜਿਹੜੇ ਲੈ ਕੇ ਚੱਲੇ ਮਹਾਰਾਜ ਉਹਨਾਂ ਨੇ ਬਹੁਤ ਕੁਛ ਦਵੇ, ਉਹਨਾਂ ਨੇ ਮਹਾਰਾਜ ਸਭ ਕੁਛ ਦਵੇ ਜਿਹੜੇ ਲੈ ਕੇ ਚੱਲੇ ਆ। ਹਾਂਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ।
ਵਿੱਕੀ ਕਥੂਰੀਆ ਜੀ, ਇਹ 11ਵੀਂ ਬੱਸ ਯਾਤਰਾ ਜੋ ਸ਼੍ਰੀ ਖਾਟੂ ਧਾਮ ਤੇ ਜਾ ਰਹੀ ਆ, ਸੋ ਕੀ ਕਹਿਣਾ ਤੁਹਾਡਾ? ਤੁਸੀਂ 10 ਯਾਤਰਾਵਾਂ ਹੁਣ ਤੱਕ ਲਿਜਾ ਚੁੱਕੇ ਹੋ, ਸੋ ਕੀ ਕਹੋਗੇ, ਇਸ ਤੋਂ ਬਾਅਦ ਵੀ ਅੱਗੇ ਲੈ ਕੇ ਜਾਓਗੇ?
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਬੋਲੋ ਹਾਰੇ ਕੇ ਸਹਾਰੇ ਕੀ ਜੈ, ਖਾਟੂ ਨਰੇਸ਼ ਕੀ ਜੈ। ਇਹ ਸੰਗਤਾਂ ਦਾ ਪਿਆਰ ਹੈ ਜੀ, ਇਹ ਸੰਗਤਾਂ ਦਾ ਉਤਸ਼ਾਹ ਹੈ ਜਿਹੜਾ ਮੈਨੂੰ ਹੌਸਲਾ ਦਿੰਦੀ ਹੈ। ਇਹ ਸੰਗਤਾਂ ਦਾ ਹੀ ਪਿਆਰ ਹੈ ਜੀ, ਉਹਨਾਂ ਦੀ ਅਸ਼ੀਰਵਾਦ ਨਾਲ ਬੱਸ ਜਾ ਸਕਦੀ ਹੈ ਜੀ, ਇਕੱਲਾ ਬੰਦਾ ਬੱਸ ਨਹੀਂ ਲਿਜਾ ਸਕਦਾ ਹੈਗਾ। ਮੇਰੇ ਗਗਨ ਜੀ ਹੈ, ਬਰਮੀ ਸਾਹਿਬ ਹੈ, ਮੀਨੂ ਆਨੰਦ ਜੀ ਹੈ, ਸਾਰੇ ਹੀ ਸਾਰਥੀ ਦੇ ਨਾਲ ਤਾਲ ਤੁਰਦੇ ਆ ਮੇਰੇ ਇਹ। ਤੇ 11ਵੀਂ ਬੱਸ ਯਾਤਰਾ ਹੈ। ਹੁਣ ਮੈਂ ਥੋੜ੍ਹਾ ਜਿਹਾ ਵਿਸ਼ਰਾਮ ਕਰਨਾ ਚਾਹੁੰਦਾ, ਸੰਗਤਾਂ ਤੋਂ ਮਾਫੀ ਮੰਗੂੰਗਾ।
ਵਿਸ਼ਰਾਮ ਨਹੀਂ, ਬੱਸ ਹਰੇਕ ਲੜੀ ਵਾਰੇ ਜਾਊਗੀ ਜੀ।
ਵੀ 3 ਕੁ ਮਹੀਨੇ ਮੈਨੂੰ
ਕੋਈ ਵਿਸ਼ਰਾਮ ਨਹੀਂ ਜੀ, ਬੱਸ ਸਾਡੀ ਲਗਾਤਾਰ ਹਰੇਕ ਮਹੀਨੇ ਜਾਊਗੀ ਜੀ ਬਾਬਾ ਜੀ ਦੀ ਕਿਰਪਾ ਨਾਲ।
ਤੁਹਾਡਾ ਕੀ ਕਹਿਣਾ ਜੀ?
ਔਰ ਵਿੱਕੀ ਜੀ ਦੀ
ਹਰ ਮਹੀਨੇ ਜਾਏਗੀ ਜੀ ਬੱਸ, ਜਿੱਥੇ ਮਰਜ਼ੀ।
ਇਹ ਯਾਤਰਾ ਇਸ ਤਰ੍ਹਾਂ ਹੀ ਜਾਂਦੀ ਰਹੂਗੀ ਜੀ, ਬਾਬੇ ਦੀ
ਫਿਰ ਸੰਗਤ ਠੰਡੀ ਪੈ ਜਾਏਗੀ ਫਿਰ ਸਾਰੀ ਫਿਰ।
ਕੁਝ ਮੇਰੀ ਵੀ ਕੰਡੀਸ਼ਨ ਥੱਕ ਜਾਵਾਂਗਾ।
ਕਥੂਰੀਆ ਕਥੂਰੀਆ ਠੰਡੇ ਬਹਿ ਕੇ ਸੰਗਤ ਠੰਡੀ ਬਹਿ ਜਾਏਗੀ ਫਿਰ।
ਕਥੂਰੀਆ ਜੀ, ਜਿਹੜੀ ਸੰਗਤ ਆ ਉਹ ਕਹਿ ਰਹੀ ਹੈ ਕਿ ਹਰ ਮਹੀਨੇ ਜਾਣਾ।
ਠੰਡੇ ਹੋ ਗਏ ਕਿ ਸੰਗਤ ਠੰਡੀ?
ਨਹੀਂ, ਮੈਂ ਠੰਡਾ ਨਹੀਂ ਹੋ ਸਕਦਾ। ਮੈਨੂੰ ਸੰਗਤਾਂ ਦਾ ਪਿਆਰ ਹੀ ਇੰਨਾ ਮਿਲ ਚੁੱਕਿਆ ਕਿ ਮੈਂ ਆਪਣਾ ਦਿਨ ਰਾਤ ਭੁੱਲੀ ਬੈਠਿਆ। ਪਰ ਮੇਰੀ ਥੋੜ੍ਹੀ ਜਿਹੀ ਮਜਬੂਰੀ ਹੈ, ਮੇਰੀ ਥੋੜ੍ਹੀ ਜਿਹੀ ਮਜਬੂਰੀ ਹੈ, ਮੈਂ ਅਗਲੇ ਸਾਲ ਬਾਹਰ ਵੀ ਜਾਣਾ ਹੈ ਬੱਚਿਆਂ ਕੋਲ, ਸ਼ਾਦੀ ਵੀ ਕਰਨੀ ਹੈ ਬੇਟੀ ਦੀ ਜਾ ਕੇ, ਠੀਕ ਹੈ। 3 ਮਹੀਨੇ ਸਟੇ ਮੰਗ ਰਿਹਾ ਜੀ, ਹੋਰ ਤਾਂ ਕੁਝ ਨਹੀਂ ਮੰਗ ਰਹੇ, ਮਾਫੀ ਮੰਗ ਰਹੇ। ਬਾਕੀ ਤਾਂ ਸੰਗਤ ਹੈ।
ਨਹੀਂ ਨਹੀਂ ਨਹੀਂ, ਬੱਸ ਤਾਂ ਜਾਊਗੀ ਜੀ।
ਵੈਸ਼ਨੋ ਦੇਵੀ ਘੁਮਾ ਕੇ ਫਿਰ ਆਰਾਮ ਕਰ ਲੈਣਾ। ਵੈਸ਼ਨੋ ਦੇਵੀ ਘੁਮਾ ਕੇ ਫਿਰ ਆਰਾਮ ਕਰ ਲੈਣਾ ਜਿੰਨਾ ਮਰਜ਼ੀ ਫਿਰ। ਵੈਸ਼ਨੋ ਦੇਵੀ ਜਾਏਗੀ।
ਦਸੰਬਰ ਦੇ ਪਹਿਲੇ ਹਫਤੇ ਬੱਸ ਜਾਏਗੀ ਜੀ ਵੈਸ਼ਨੋ ਦਰਬਾਰ ਜੀ। ਦਸੰਬਰ ਦੇ ਪਹਿਲੇ ਹਫਤੇ ਬੱਸ ਵੈਸ਼ਨੋ ਦੇਵੀ ਜਾਏਗੀ ਜੀ। ਹੋਰ ਦੱਸੋ ਜੀ।
ਹਾਂ, ਜਾਏਗੀ ਫਿਰ।
ਹੋਰ ਦੱਸੋ, ਜਿਵੇਂ ਸੰਗਤਾਂ ਦਾ ਜੀ ਹੁਕਮ ਹੋਵੇਗਾ ਜੀ, ਸੇਵਾਦਾਰ ਮੰਨੂਗਾ ਜੀ, ਉਵੇਂ ਮੰਨੂਗਾ ਜੀ।
ਹਾਂਜੀ, ਬਿਲਕੁਲ ਜੀ।
ਥੋੜ੍ਹਾ ਜਿਹਾ ਪਰ ਵਿਸ਼ਰਾਮ ਮੈਨੂੰ ਜਦ ਲੋੜ ਹੈ ਹੁਣ ਇਸ ਟਾਈਮ।
ਗਗਨ ਹੈਗਾ ਹੀ ਨਾਲ, ਗਗਨ ਜਾਊਗਾ। ਹੱਦ ਹੋ ਗਈ। ਮੈਂ ਤੇ ਗਗਨ ਜਾਵਾਂਗੇ ਨਾਲ।
ਗਗਨ ਜੀ, ਹਾਂ।
ਨਹੀਂ ਨਹੀਂ, ਅਗਰ ਕਥੂਰੀਆ ਸਾਹਿਬ ਰੈਸਟ ਕਰਨਾ ਚਾਹੁੰਦੇ ਕੋਈ ਚੱਕਰ ਨਹੀਂ ਹੈ, ਤੇ ਮੈਂ ਤੇ ਗਗਨ ਅਸੀਂ ਬੱਸ ਲੈ ਕੇ ਜਾਵਾਂਗੇ। ਜੋ ਇਹਨਾਂ ਦਾ ਸਾਰਾ ਹੈਗਾ ਉਹ ਗਗਨ ਜੀ ਨੂੰ ਪਤਾ ਹੈ, ਤੇ ਅਸੀਂ ਗਗਨ ਜੀ ਦੇ ਨਾਲ ਹੈ ਤੇ ਮੋਢੇ ਨਾਲ ਮੋਢਾ ਖੜੇ ਆ। ਜੋ ਸੰਗਤ ਗਏ ਉੱਦਾਂ ਹੀ ਚੱਲਾਂਗੇ ਸਾਰੇ ਜਣੇ।
ਕਥੂਰੀਆ ਸਾਹਿਬ ਬਿਨਾਂ ਅਸੀਂ ਅਧੂਰੇ ਆ, ਉਹਨਾਂ ਨਾਲ ਹੀ ਜਾਵਾਂਗੇ।
ਹਾਂਜੀ, ਕਥੂਰੀਆ ਸਾਹਿਬ ਬਿਨਾਂ ਅਧੂਰੇ ਆ, ਕੋਈ ਗੱਲ ਨਹੀਂ, ਕਮੀ ਮਹਿਸੂਸ ਹੋਏਗੀ ਪਰ ਅਸੀਂ ਜਾਵਾਂਗੇ ਜ਼ਰੂਰ, ਹਰ ਮਹੀਨੇ ਜਾਵਾਂਗੇ।
ਲਓ ਜੀ, ਮੀਨੂ ਜੀ ਨੇ ਕਹਿ ਤਿਆ ਕਿ ਅਸੀਂ ਜਾਵਾਂਗੇ। ਕਥੂਰੀਆ ਸਾਹਿਬ।
ਤੁਸੀਂ
ਮੀਨੂ ਜੀ ਕਹਿ ਰਹੇ ਆ ਕੋਈ ਗੱਲ ਨਹੀਂ, ਅਗਰ ਤੁਸੀਂ ਰੈਸਟ ਕਰਨੀ ਹੈ ਤੇ ਤੁਹਾਡੀ ਕਮੀ ਤਾਂ ਰਹੇਗੀ, ਪਰ ਅਸੀਂ ਸੰਗਤ ਨੂੰ ਨਾਲ ਰੱਖਾਂਗੇ।
ਬਹੁਤ ਅੱਛੀ ਗੱਲ ਹੈ, ਸਾਰਥੀ ਹੈ ਜੀ ਮੇਰੇ, ਸਾਰਾ ਕੁਝ ਸਿੱਖਿਆ ਪੜ੍ਹਿਆ ਇਹਨਾਂ ਨੇ।
ਪ੍ਰਬੰਧ ਇਹਨਾਂ ਨੇ ਅਸੀਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ, ਅਸੀਂ ਸੰਗਤ ਨਾਲ ਲੈ ਕੇ ਜਾਵਾਂਗੇ, ਪ੍ਰਬੰਧ ਇਹਨਾਂ ਸਾਰੇ ਇਹਨਾਂ ਨੇ ਕਰਨੇ ਆ।
ਵੈਸ਼ਨੋ ਦੇਵੀ ਤੋਂ ਬਾਅਦ ਵੈਸ਼ਨੋ
ਖਦੂਰੀਆ ਸਾਹਿਬ ਵੀ ਜਾਊਂ।
ਹਾਂ।
ਉਹਨੇ ਬਿਨਾਂ
ਸੋ ਜਿਹੜੇ ਪ੍ਰਬੰਧ ਹੈ ਜੀ ਉਹ ਤਾਂ ਫੋਨ ਤੇ ਹੋ ਜਾਂਦੇ ਆ, ਤੁਸੀਂ ਬਾਹਰ ਬੈਠੇ ਵੀ ਕਰ ਸਕਦੇ ਹੋ।
ਜੀ ਐਦਾਂ ਹੀ ਹੁੰਦਾ ਜੀ, ਫੋਨ ਤੇ ਚੱਲਦਾ ਸਿਸਟਮ ਜੀ। ਮੈਂ ਹੁਣ ਅਗਲੀ ਵਾਰ ਸਵਾਰੀ ਬਣ ਕੇ ਜਾਊਂਗਾ ਜੀ ਇਹਨਾਂ ਨਾਲ, ਸਾਰਥੀ ਦਾ ਹੀ ਜਾਊਂਗੇ ਬਣ ਕੇ ਜੀ।
ਹਾਂਜੀ।
ਮੈਂ ਤਾਂ ਪਹਿਲੀ ਵਾਰ ਚੱਲੀ ਹਾਂ, ਇਹ ਇਹਨਾਂ ਦੀ ਬਹੁਤ ਬੜੀ ਸੇਵਾ ਹੈ ਇੱਕ ਅੱਧੇ ਬੰਦੇ ਨੂੰ ਨਾਲ।
ਹਾਂਜੀ, ਨਾਲ ਜੋੜ ਕੇ ਚੱਲਣਾ ਵੱਡੀ ਸੇਵਾ।
ਸਭ ਤੋਂ ਬੜੀ ਸੇਵਾ ਇਹੀ ਹੈ ਕਿ ਇੱਕ ਬੰਦਾ ਗਰੀਬ ਬੰਦੇ ਦੀ ਹੈਲਪ ਕਰਦੇ ਆ ਕਿ ਉਹ ਨਹੀਂ ਪੈਸੇ ਦੇ ਸਕਦਾ, ਲੈ ਕੇ ਜਾਣਾ।
ਜੀ ਬਿਲਕੁਲ ਜੀ ਬਿਲਕੁਲ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਸ਼ਾਮ।
ਖਾਟੂ ਨਰੇਸ਼ ਕੀ, ਹਾਰੇ ਕੇ ਸਹਾਰੇ ਕੀ।
नरेश की, हारे के सहारे की, श्याम प्यारे की, तीन बानधारी की। ਖਾਟੂ ਜੀ ਨੂੰ ਗੱਡੀ ਚੱਲੀ ਫੁੱਲ ਸਪੀਟਾਂ ਤੇ, ਖਾਟੂ ਜੀ ਨੂੰ ਗੱਡੀ ਚੱਲੀ ਫੁੱਲ ਸਪੀਟਾਂ ਤੇ। ਓ ਆਜੋ ਜੀ ਨੇ ਜਾਣਾ, ਆਜੋ ਬਹਿ ਜਾਓ ਸੀਟਾਂ ਤੇ, ਆਜੋ ਜੀ ਨੇ ਜਾਣਾ, ਆਜੋ ਬਹਿ ਜਾਓ ਸੀਟਾਂ ਤੇ। ਓ ਇਸ ਗੱਡੀ 'ਚ ਰਿੰਮੀ ਬੈਠੀ, ਇਸ ਗੱਡੀ 'ਚ ਰਿੰਮੀ ਬੈਠੀ, ਰਿੰਮੀ ਬੈਠੀ, ਰਿੰਮੀ, ਰਿੰਮੀ ਜੀ ਨੂੰ ਲੈ ਕੇ ਜਾਣਾ ਫੁੱਲ ਸਪੀਟਾਂ ਤੇ, ਓ ਫੁੱਲ ਸਪੀਟਾਂ ਤੇ। ਓ ਆਜੋ ਜੀ ਨੇ ਜਾਣਾ, ਆਜੋ ਬਹਿ ਜਾਓ ਸੀਟਾਂ ਤੇ, ਓ ਆਜੋ ਜੀ ਨੇ ਜਾਣਾ, ਆਜੋ ਬਹਿ ਜਾਓ ਸੀਟਾਂ ਤੇ। ਓ ਇਸ ਗੱਡੀ ਵਿੱਚ ਸਰਬਜੀਤ ਬੈਠੀ, ਇਸ ਗੱਡੀ ਵਿੱਚ ਤੇ ਮਾਨ ਮੈਡਮ ਨੂੰ ਲੈ ਕੇ ਜਾਣਾ ਫੁੱਲ ਸਪੀਟਾਂ ਤੇ, ਓ ਫੁੱਲ ਸਪੀਟਾਂ ਤੇ। ਓ ਆਜੋ ਜੀ ਨੇ ਜਾਣਾ, ਆਜੋ ਬਹਿ ਜਾਓ ਸੀਟਾਂ ਤੇ, ਆਜੋ ਜੀ ਨੇ ਜਾਣਾ, ਆਜੋ ਬਹਿ ਜਾਓ ਸੀਟਾਂ ਤੇ। बोले खाटू नरेश की, हारे के सहारे की।
गोरे का ना काले का, घनश्याम मुरली वाले का मैं लाडला, ओ खाटू वाले
का मैं लाडला, खाटू वाले का। ना गोरे का ना काले का, ना गोरे का ना काले, घनश्याम मुरली वाले का मैं लाडला, ओ खाटू वाले का। ਜਿਹੜਾ ਜਿਹੜਾ ਲਾਡਲਾ ਹੱਥ ਖੜੇ ਕਰ ਲਓ, ਸਾਰੇ ਤਾੜੀ ਵੱਜਣਗੇ। ओ सेठों के सेठ, ओ सेठों के सेठ, ओ बाबा हमारा सबसे ग्रेट, ओ बाबा हमारा सबसे ग्रेट।
ਠੀਕ ਹੈ ਸੀਟਾਂ ਜੀ, ਤੁਹਾਡੀ ਬੜੀ ਫਰਮਾਇਸ਼ ਹੈ ਸੀਟਾਂ ਦੀ। ਰੋਜ਼ ਡੇਲੀ ਫੋਨ ਦਾ ਮੇਰੇ ਕੋਲ, ਰੋਜ਼ ਡੇਲੀ ਫੋਨ, ਕੋਈ ਚਿੰਤਾ ਹੀ ਨਾ ਕਰੋ ਤੁਸੀਂ, ਰੋਜ਼ ਫੋਨ ਦਾ।
बाबा सेठों का सेठ, बाबा सेठों ਕਿਰਪਾ ਕਰ ਬਾਬਾ, ਕੀਰਤਨ ਕਰਵਾਊਂ।
तू कृपा कर बाबा, बस लेकर आऊंगा, मैं कीर्तन कराऊं ऐसा,
ਇਤਿਹਾਸ ਬਣਾ ਦੂੰਗਾ। ਤੂੰ ਕਿਰਪਾ ਕਰ ਬਾਬਾ, ਕੀਰਤਨ ਕਰਵਾਉਂਗਾ, ਕੀਰਤਨ ਕਰਾਉਂ ਐਸਾ, ਇਤਿਹਾਸ
बना दूंगा, इतिहास बना दूंगा। मैं बहन बेटियों के गहने बनवाऊंगा, मैं बहन बेटियों के गहने बनवाऊंगा और भाई भतीजों के कुर्ते सिलवाऊंगा।